ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅਸੀਂ ਰੋਜ਼ਾਨਾ ਦੀ ਤਰ੍ਹਾਂ ਕੋਈ ਨਵੇਂ ਪੱਖ ਦੇ ਤੇ ਚਲੰਤ ਮੁੱਦੇ ਉਹਨਾਂ ਨੂੰ ਛੋਹਦੇ ਰਹਿੰਦੇ ਹਾਂ ਤੇ ਹਮੇਸ਼ਾ ਅਸੀਂ ਕੋਈ ਸਿਆਸੀ ਬੰਦਿਆਂ ਨਾਲ, ਕੋਈ ਧਾਰਮਿਕ ਸ਼ਖਸੀਅਤਾਂ ਨਾਲ, ਕੋਈ ਉੱਘੇ ਬੁੱਧੀਜੀਵੀਆਂ ਨਾਲ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਤੁਹਾਡੇ ਸਾਹਮਣੇ ਅਸੀਂ ਤੱਥ ਪੇਸ਼ ਕਰਦੇ ਰਹਿੰਦੇ ਹਾਂ। ਤੇ ਅੱਜ ਅਸੀਂ ਜਿਹੜੇ ਮੁੱਦਿਆਂ ਤੇ ਗੱਲਬਾਤ ਕਰਨੀ ਹੈ, ਹੁਣ ਅਸੀਂ ਬੈਠੇ ਹਾਂ ਆਪਦੇ ਸਟੂਡੀਓ ਦੇ ਵਿੱਚ ਤੇ ਸਾਡੇ ਨਾਲ ਇਸ ਵਕਤ ਉੱਘੇ ਬੁੱਧੀਜੀਵੀ ਡਾਕਟਰ ਬਲਜੀਤ ਸਿੰਘ ਜੀ ਗਿੱਲ, ਜਿਹੜੇ ਹਮੇਸ਼ਾ ਹੀ ਚਲੰਤ ਮਾਮਲਿਆਂ ਤੇ ਰੀਚ ਕਰਦੇ, ਸਟੱਡੀ ਕਰਦੇ ਹੈ ਤੇ ਚਲੰਤ ਮਾਮਲਿਆਂ ਦੇ ਇਹ ਬਹੁਤ ਮਾਹਿਰ ਹੈ, ਸਿਆਸੀ ਮਾਮਲਿਆਂ ਦੇ ਬੜੇ ਮਾਹਿਰ ਹੈ। ਹਰ ਪੱਖੋਂ ਇਹ ਜਿਹੜਾ ਗੱਲ ਦਾ ਜਵਾਬ ਬੜਾ ਢੁਕਵਾਂ ਦਿੰਦੇ ਆ। ਪਹਿਲਾਂ ਵੀ ਤੁਸੀਂ ਇੰਟਰਵਿਊਆਂ ਇਹਨਾਂ ਦੀਆਂ ਸੁਣੀਆਂ ਤੇ ਅੱਜ ਵੀ ਆਪਾਂ ਕੋਈ ਨਵਾਂ ਮੁੱਦਾ, ਭਖਦਾ ਮੁੱਦਾ ਇਸ ਵਕਤ ਛੋਹਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਆਪਾਂ ਮੁੱਦਾ ਛੋਹਣਿਆ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਆ ਗਈਆਂ ਤੇ ਪਹਿਲੀ ਜੂਨ ਨੂੰ ਪੰਜਾਬ ਦੇ ਵਿੱਚ ਲਾਸਟ ਦੇ ਵਿੱਚ ਜਾ ਕੇ ਇਹ ਚੋਣਾਂ ਹੋਣੀਆਂ ਤੇ ਚਾਰ ਜੂਨ ਨੂੰ ਇਹਨਾਂ ਦੇ ਰਿਜ਼ਲਟ ਆ ਜਾਣੇ ਆ। ਤੇ ਆਪਾਂ ਇਹਨਾਂ ਨਾਲ ਚੋਣਾਂ ਬਾਰੇ ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਸਾਡੇ ਪੰਜ pani news channel ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਲਕਰਨ ਜੀ, ਜਿਨ੍ਹਾਂ ਨੇ ਮੈਨੂੰ ਇੱਥੇ ਲਿਆ ਕੇ ਦਰਸ਼ਕਾਂ ਦੇ ਰੂਬਰੂ ਕੀਤਾ, ਤੇ ਮੈਂ ਬਹੁਤ ਤੁਹਾਡੀ ਟੀਮ ਦਾ, ਗੁਰਿੰਦਰ ਧੂੜੀਆ ਜੀ ਦਾ ਤੇ ਬਲਕਰਨ ਜੀ ਦਾ ਬਹੁਤ ਬਹੁਤ ਧੰਨਵਾਦ।
ਪ੍ਰੋਫੈਸਰ ਸਾਹਿਬ, ਜਿਵੇਂ ਉਹ ਕਹਿੰਦੇ ਹੁੰਦੇ ਆ, ਕਾਹਦੀ ਵੇ ਪਿੱਪਲਾ ਖੜਖੜ ਲਾਈ ਐ, ਪੱਤਝੜ ਪੁਰਾਣੇ ਰੁੱਤ ਨਵਿਆਂ ਦੀ ਆਈ ਐ। ਪੁਰਾਣੇ ਪੱਤ ਝੜੀ ਜਾਂਦੇ ਤੇ ਨਵੇਂ ਆਈ ਜਾਂਦੇ ਆ, ਪਤਾ ਨਹੀਂ ਲੱਗਦਾ ਵੀ ਕਦੋਂ ਕਿਹੜਾ ਪੱਤਾ ਡਿੱਗ ਪਿਆ ਤੇ ਨਵਾਂ ਆ ਨਿਕਲਿਆ। ਵੈਸੇ ਤਾਂ ਹੁਣ ਜਿਹੜੀ ਰੁੱਤ ਹੈ ਇਹੀ ਪੱਤਝੜ ਦੀ ਰੁੱਤ ਹੈ ਤੇ ਨਵੇਂ ਪੱਤੇ ਨਿਕਲਣ ਦੀ ਰੁੱਤ ਹੈ ਤੇ ਚੋਣਾਂ ਵੀ ਹੁਣ ਆ ਗਈਆਂ। ਇਹ ਕੀ ਮਾਜਰਾ ਕੀ ਹੈ ਵੀ ਜਿਹੜੇ ਰੋਜ਼ ਨਵੇਂ ਤੋਂ ਨਵੇਂ ਲੀਡਰ, ਜੇ ਉਹਨਾਂ ਨੇ ਜਾਣਾ ਸੀ ਦੂਜੀਆਂ ਪਾਰਟੀਆਂ ਦੇ ਵਿੱਚ ਤਾਂ ਪਹਿਲਾਂ ਵੀ ਚਲੇ ਜਾ ਸਕਦੇ ਆ, ਕਿ ਹੁਣ ਹੀ ਉਹ ਕਿਉਂ ਜਾਂਦੇ ਆ? ਕੀ ਐਸਾ ਮਸਲਾ ਹੈ ਵੀ ਮੁੜ ਕੇ ਜਾ ਕੇ ਦੋਸ਼ ਲਾਉਣ ਲੱਗ ਪੈਂਦੇ ਆ ਆਪਦੀ ਪਾਰਟੀ ਤੇ, ਮਾਂ ਪਾਰਟੀ ਤੇ?
ਬਲਕਰਨ ਜੀ, ਜਿੱਥੋਂ ਤੱਕ ਰਾਜਨੀਤਿਕ ਪਾਰਟੀਆਂ ਹਿੰਦੁਸਤਾਨ ਦੀਆਂ, ਨੈਸ਼ਨਲ ਲੈਵਲ ਦੀਆਂ ਪਾਰਟੀਆਂ ਹੈ, ਉਹ ਬੜੀਆਂ ਵੱਡੀਆਂ ਪਾਰਟੀਆਂ, ਉਹਨਾਂ ਦੇ ਵਿੱਚ ਜਿਹੜੇ ਲੋਕ ਹੈ, ਲੀਡਰ ਹੈ, ਉਹ ਆਉਂਦੇ ਜਾਂਦੇ ਰਹਿੰਦੇ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੇ ਕੋਈ ਲੀਡਰ ਚਲਾ ਜਾਵੇ ਜਾਂ ਆ ਜਾਵੇ। ਪਰ ਕਿਤੇ ਨਾ ਕਿਤੇ ਫਾਰ ਦੀ ਟਾਈਮ ਇੱਕ ਦੋ ਦਿਨਾਂ ਲਈ ਜਿਹੜਾ ਛੋਟਾ ਵਰਕਰ ਹੈ, ਜਿਹਨੇ ਉਹਦੇ ਲਈ ਮਿਹਨਤ ਕੀਤੀ ਹੁੰਦੀ ਹੈ ਕਿਸੇ ਲੀਡਰ ਲਈ, ਜਦੋਂ ਪਾਰਟੀ ਬਦਲ ਕੇ ਜਾਂਦਾ ਹੈ ਤਾਂ ਉਹਦੇ ਮਨ ਨੂੰ ਬੜਾ ਠੇਸ ਲੱਗਦਾ ਹੈ। ਜਿਹੜਾ ਪਾਰਟੀ ਬੰਦਾ ਬਦਲਦਾ ਕਿਉਂ ਹੈ? ਦੇਖੋ ਜੀ, ਦੋ ਕਾਰਨ ਹੈ ਪਾਰਟੀ ਬਦਲਣ ਦੇ। ਇੱਕ ਤਾਂ ਜਿਹੜਾ ਬੰਦਾ ਲਾਲਚ ਦੇ ਅਧੀਨ ਜਾਂਦਾ ਹੈ, ਵੀ ਮੈਨੂੰ ਉਸ ਤੋਂ ਵੱਡੀ ਕੁਰਸੀ ਦੂਜੀ ਪਾਰਟੀ ਕਿਤੇ ਦੇ ਦੂਗੀ, ਜਾਂ ਉਸਨੇ ਪਿਛਲੀ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਕੋਈ ਗਲਤ ਕੰਮ ਕੀਤੀ ਹੈ, ਤਾਂ ਬੰਦਾ ਉਹ ਪਾਰਟੀ ਦੇ ਵਿੱਚ ਜਾਂਦਾ ਹੈ। ਜਿਵੇਂ ਮੰਨ ਲਓ ਆਪਣੇ ਰਵਨੀਤ ਬਿੱਟੂ ਦੀ ਗੱਲ ਲਾ ਲਓ, ਕਾਂਗਰਸ ਪਾਰਟੀ ਨੇ ਇਹਨਾਂ ਦੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ, ਮੁੱਖ ਮੰਤਰੀ ਬਣਾਇਆ, ਬਿੱਟੂ ਨੂੰ ਤਿੰਨ ਵਾਰ ਜਿਹੜਾ ਪਾਰਲੀਮੈਂਟ ਮੈਂਬਰ ਬਣਾਇਆ, ਇਹਦੇ ਭਰਾ ਨੂੰ ਮੰਤਰੀ ਬਣਾਇਆ। ਪਰਿਵਾਰ ਬੜਾ ਨਾਮੀ ਹੈ ਪੂਰੇ ਪੰਜਾਬ ਦੇ ਵਿੱਚ। ਅੱਤਵਾਦ ਦੀ ਖਾਤਰ ਇਹਨਾਂ ਨੇ ਜਾਨ ਵੀ ਦਿੱਤੀ, ਅੱਤਵਾਦ ਖਤਮ ਕਰਨ ਦੀ ਖਾਤਰ। ਪਰ ਜਦੋਂ ਦੂਜੀ ਪਾਰਟੀ 'ਚ ਜਾਊਗਾ ਤਾਂ ਕੁਦਰਤੀ ਗੱਲ ਹੈ, ਜਿਹੜਾ ਆਪਣੀ ਮਾਂ ਪਾਰਟੀ ਦਾ ਨਹੀਂ ਹੋਇਆ, ਜਿੱਥੇ ਉਹਨੂੰ ਸਭ ਕੁਝ ਮਿਲਿਆ, ਤਾਂ ਦੂਜੇ ਥਾਂ ਤੇ ਉਹ ਕੀ ਕਰੂਗਾ ਜਾ ਕੇ? ਇਹ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਬਿੱਟੂ ਆ ਨਾ, ਇਹ ਟੋਮੀ ਸੀ ਕਾਂਗਰਸ ਪਾਰਟੀ ਦਾ, ਪਰ ਭਾਜਪਾ 'ਚ ਜਾ ਕੇ ਇਹ ਲੱਟਰ ਵੀ ਨਹੀਂ ਰਹਿਣਾ। ਤੁਸੀਂ ਵੇਖਿਓ, ਇਸ ਬੰਦੇ ਦੀ ਵਿਚਾਰਧਾਰਾ ਉਸ ਪਾਰਟੀ ਨਾਲ ਨਹੀਂ ਚੱਲਣੀ। ਔਰ ਇਹਨੂੰ ਜਿਵੇਂ ਕੈਪਟਨ ਅਮਰਿੰਦਰ ਦੇ ਨਾਲ ਕਈ ਲੀਡਰ ਗਏ ਸੀ, ਉਹ ਭਾਜਪਾ ਤੋਂ ਵਾਪਸ ਛੇ ਮਹੀਨਿਆਂ ਦੇ ਵਿੱਚ ਵਿੱਚ ਸਾਰੇ ਆ ਗਏ, ਐਸੇ ਤਰ੍ਹਾਂ ਇਸ ਨੂੰ ਮੂੰਹ ਦੀ ਖਾਣੀ ਪਊਗੀ ਔਰ ਫਿਰ ਇਸਨੇ ਕਾਂਗਰਸ ਪਾਰਟੀ ਹੀ ਦੁਬਾਰਾ ਜੁਆਇਨ ਕਰਨੀ ਹੈ। ਪਰ ਇਹ ਪਰਿਵਾਰ ਉਦੋਂ ਨੂੰ ਬਹੁਤ ਪਿੱਛੇ ਰਹਿ ਚੁੱਕਾ ਹੋਊਗਾ ਜਦੋਂ ਨੂੰ ਇਹ ਵਾਪਸ ਮੁੜੂਗਾ।
ਇਹ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਇਹ ਰੁਝਾਨ ਹੈ। ਆਪਾਂ ਇਕੱਲੇ ਬਿੱਟੂ ਤੇ ਗੱਲ ਨਾ ਕਰੀਏ, ਹਰੇਕ ਪਾਰਟੀ ਦੇ ਵਿੱਚ ਜਿਵੇਂ ਕੈਪਟਨ ਅਮਰਿੰਦਰ ਸਿੰਘ ਸੀ, ਉਹ ਵੀ ਪਾਰਟੀ ਛੱਡ ਕੇ, ਕਾਂਗਰਸ ਪਾਰਟੀ ਛੱਡ ਕੇ ਜਦੋਂ ਨੀਲਾ ਤਾਰਾ ਆਪਰੇਸ਼ਨ, ਬਲੂ ਸਟਾਰ ਆਪਰੇਸ਼ਨ ਹੋਇਆ, ਅਸਤੀਫਾ ਦੇ ਕੇ ਉਹ ਆ ਗਏ ਤੇ ਅਕਾਲੀ ਦਲ ਜੁਆਇਨ ਕਰ ਲਿਆ। ਫਿਰ ਬਲੈਕ ਥੰਡਰ ਹੋਇਆ ਤੇ ਉਹਨਾਂ ਨੇ ਫਿਰ ਪਾਰਟੀ ਛੱਡਤੀ, ਫਿਰ ਆਪਦੀ ਪੰਥਕ ਪਾਰਟੀ ਬਣਾ ਲਈ, ਉਸ ਤੋਂ ਬਾਅਦ ਫਿਰ ਕਾਂਗਰਸ 'ਚ ਆ ਗਿਆ ਤੇ ਕਾਂਗਰਸ ਨੇ ਚੱਕ ਕੇ ਤੇ ਉਹਨੂੰ ਮੁੱਖ ਮੰਤਰੀ ਆਪ ਪ੍ਰਧਾਨ ਬਣਾਤਾ ਤੇ ਬਾਅਦ ਚ ਉਹਨੂੰ ਮੁੱਖ ਮੰਤਰੀ ਬਣਾਤਾ। ਇਹ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਹੈ ਕਿ ਜੇ ਜਦੋਂ ਬੰਦਾ ਨਵਾਂ ਆਉਂਦਾ ਤੇ ਉਹਨੂੰ ਕੋਈ ਉੱਚੇ ਅਹੁਦੇ ਨਾਲ ਨਵਾਜਿਆ ਜਾਂਦਾ। ਇਹ ਜ਼ਰੂਰੀ ਨਹੀਂ ਵੀ ਉਹਨੇ ਲੱਟਰੀ ਰਹਿਣਾ, ਹੋ ਸਕਦਾ ਵੀ ਉਹਨੂੰ ਕੋਈ ਹੋਰ ਉੱਚੇ ਅਹੁਦੇ ਨਾਲ ਨਵਾਜਿਆ ਜਾਵੇ।
ਦੇਖੋ ਜੀ, ਜਦੋਂ ਪਾਰਟੀਆਂ ਦੇ ਵਿੱਚ ਜਿਹੜੇ ਲੋਕ ਅਦਲਾ ਬਦਲੀ ਕਰਦੇ ਹੈ, ਉਧਰ ਉਹਨਾਂ ਦਾ ਜਿਹੜਾ ਸਕੋਪ ਹੈ ਕਿਤੇ ਨਾ ਕਿਤੇ ਘਟਦਾ ਨਜ਼ਰ ਆਉਂਦਾ ਉਹਨਾਂ ਨੂੰ। ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਹੁਣ ਮੈਂ ਪਾਰਟੀ ਦੇ ਵਿੱਚ ਪਿੱਛੇ ਰਹਿ ਰਿਹਾ। ਸਮਾਂ ਜੀ ਕਿਸੇ ਨੂੰ ਮਾਫ ਨਹੀਂ ਕਰਦਾ। ਲੀਡਰ ਜਿਹੜਾ ਸਮਾਂ ਆਉਂਦਾ ਜਾਂਦਾ ਰਹਿੰਦਾ ਹੈ ਔਰ ਲੀਡਰਾਂ ਨੂੰ ਐਂ ਰਹਿੰਦਾ ਵੀ ਮਰਦੇ ਦਮ ਤੱਕ ਮੇਰਾ ਹੀ ਰਾਜ ਰਵੇ, ਮੇਰੇ ਸਿਰ ਤੇ ਪਾਰਟੀ ਚੱਲੇ। ਉਹ ਪਾਰਟੀ ਤੋਂ ਆਪਣੇ ਆਪ ਨੂੰ ਉੱਚਾ ਦੇਖਣ ਲੱਗ ਜਾਂਦਾ ਹੈ। ਜਦੋਂ ਪਾਰਟੀ ਉਹਨੂੰ ਕਿਤੇ ਨਾ ਕਿਤੇ ਇਗਨੋਰ ਮਾਰਦੀ ਹੈ ਜਾਂ ਉਸ ਨੂੰ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਉਸ ਵਕਤ ਉਹਨੂੰ ਇਸ ਤਰ੍ਹਾਂ ਲੱਗਦਾ ਵੀ ਮੈਨੂੰ ਦੂਜੀ ਪਾਰਟੀ ਜਿਹੜੀ ਹੈ ਉਹ ਢੁਕਵੀਂ ਜਗ੍ਹਾ ਦੇ ਦੂਗੀ। ਲੇਕਿਨ ਦੂਸਰੀ ਪਾਰਟੀ ਦੇ ਵਿੱਚ ਵੀ ਤੁਸੀਂ ਅੱਜ ਜਾਖੜ ਸਾਹਿਬ ਦਾ ਹਾਲ ਦੇਖੋ ਵੀ ਪੂਰੇ ਪੰਜਾਬ ਦੇ ਵਿੱਚ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀਗੇ ਤਾਂ ਜਾਖੜ ਸਾਹਿਬ ਦੀ ਇੱਕ ਚੰਗੀ ਇਮੇਜ ਸੀ। ਅੱਜ ਜਾਖੜ ਸਾਹਿਬ ਦੇ ਹਾਲਾਤ ਇਹ ਹੋ ਗਏ ਵੀ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਵਾਲਿਆਂ ਨੇ ਜਾਂ ਪਿੰਡਾਂ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਪ੍ਰਚਾਰ ਨਹੀਂ ਕਰਨ ਦੇਣਾ। ਤੇ ਤੁਸੀਂ ਅੰਦਾਜ਼ਾ ਲਾਓ ਵੀ ਕਿੱਥੇ ਕਾਂਗਰਸ ਪਾਰਟੀ ਦੇ ਵਿੱਚ ਉਹ ਪ੍ਰਧਾਨ ਸੀ ਤੇ ਅੱਜ ਉਹ ਬੇਸ਼ੱਕ ਬੀਜੇਪੀ ਦੇ ਪ੍ਰਧਾਨ ਹਨ, ਪਰ ਜਿਹੜਾ ਪੰਜਾਬ ਦੇ ਵਿੱਚ ਔਰ ਜੰਮੂ ਕਸ਼ਮੀਰ ਦੇ ਵਿੱਚ ਕਦੇ ਵੀ ਬੀਜੇਪੀ ਦੀਆਂ ਜੜ੍ਹਾਂ ਨਹੀਂ ਲੱਗ ਸਕਦੀਆਂ, ਕਿਉਂਕਿ ਇਹ ਜਿਹੜਾ ਹੈ ਸੂਬੇ ਜਿਹੜੇ ਕੌਮ ਆਧਾਰਿਤ ਸੂਬੇ ਆ, ਇਸ ਕਰਕੇ ਇੱਥੇ ਇਹਨਾਂ ਦੇ ਪੈਰ ਨਹੀਂ ਲੱਗਣੇ। ਔਰ ਲੀਡਰਾਂ ਨੂੰ ਕਿਤੇ ਨਾ ਕਿਤੇ ਇਹ ਹੁੰਦਾ ਹੈ ਕਿ ਦੂਸਰੀ ਪਾਰਟੀ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਸੁਪਨੇ ਵਿਖਾ ਦਿੰਦੀ ਹੈ, ਲੇਕਿਨ ਬਾਅਦ ਦੇ ਵਿੱਚ ਉਹ ਕਹਿੰਦੇ ਨਵਾਂ ਨੌ ਦਿਨ ਪੁਰਾਣਾ ਸੌ ਦਿਨ, ਉਹ ਨਵਾਂ ਨੌ ਦਿਨ ਵਾਲਾ ਜਿਹੜਾ ਉਹਨਾਂ ਦਾ ਫਾਰਮੂਲਾ ਫੇਲ ਹੋ ਜਾਂਦਾ ਤੇ ਫਿਰ ਉਹ ਪਛਤਾਉਂਦੇ ਆ ਜਿਹੜੇ ਲੀਡਰ ਇਸ ਤਰ੍ਹਾਂ ਪਾਰਟੀਆਂ ਬਦਲਦੇ ਆ।
ਮੈਂ ਪਹਿਲਾਂ ਵੀ ਤੁਹਾਡੇ ਨਾਲ ਇਹ ਗੱਲ ਕਰ ਚੁੱਕਾ ਹਾਂ ਵੀ ਜਿਹੜੀ ਪਾਰਟੀ ਬੰਦਾ ਛੱਡ ਕੇ ਆਉਂਦਾ ਹੈ, ਕੈਪਟਨ ਅਮਰਿੰਦਰ ਸਿੰਘ ਪਾਰਟੀ ਛੱਡ ਕੇ ਆਇਆ, ਉਹਨੂੰ ਮੁੱਖ ਮੰਤਰੀ ਬਣਾਤਾ, ਪ੍ਰਧਾਨ ਬਣਾਤਾ। ਉਸ ਤੋਂ ਬਾਅਦ ਚਰਨਜੀਤ ਚੰਨੀ ਵੀ ਪਹਿਲਾਂ ਅਕਾਲੀ ਹੁੰਦਾ ਸੀ, ਉਹਨੂੰ ਮੁੱਖ ਮੰਤਰੀ ਬਣਾਤਾ। ਮਨਪ੍ਰੀਤ ਸਿੰਘ ਬਾਦਲ, ਉਹ ਵੀ ਦੋ ਤਿੰਨ ਪਾਰਟੀਆਂ ਬਦਲ ਕੇ ਉਹ ਕਾਂਗਰਸ ਦੇ ਵਿੱਚ ਆਇਆ, ਉਹਨੂੰ ਵੀ ਖਜ਼ਾਨਾ ਮੰਤਰੀ ਬਣਾਤਾ। ਮਤਲਬ ਇੰਨੇ ਬੰਦੇ ਮੈਂ ਗਿਣਾ ਸਕਦਾ ਵੀ ਜਿਨ੍ਹਾਂ ਨੂੰ ਦੂਜੀ ਪਾਰਟੀਆਂ ਦੇ ਵਿੱਚ ਵਿਸ਼ੇਸ਼ ਸਥਾਨ ਮਿਲਿਆ, ਤੇ ਜਿਹੜੀ ਉਹ ਆਪਦੀ ਪਾਰਟੀ ਜਿਹਦੇ 'ਚ ਉਹ ਰਹਿੰਦੇ ਆ ਤੇ ਉੱਥੇ ਫਿਰ ਉਹ ਐਸੇ ਬੰਦੇ ਕੋਈ ਹੈਗੇ ਜਿਹੜੇ ਦਰੀਆਂ ਝਾੜਦੇ ਰਹਿੰਦੇ ਆ, ਤੇ ਦੂਜੀ ਪਾਰਟੀ 'ਚ ਆਉਂਦੇ ਮਗਰੋਂ ਹੈ ਤੇ ਪਹਿਲਾਂ ਉਹਨਾਂ ਨੂੰ ਸਥਾਨ ਮਿਲ ਜਾਂਦਾ। ਹੁਣ ਤੁਸੀਂ ਅਕਾਲੀ ਦਲ ਦੇ ਵਿੱਚ ਵੀ ਲੈ ਸਕਦੇ ਹੋ, ਮੰਟਾ ਤੇ ਚਰਨਜੀਤ ਸਿੰਘ, ਇਹ ਪਾਰਟੀ ਛੱਡ ਗਏ ਸੀ, ਬਾਅਦ ਚ ਇਹਨਾਂ ਨੂੰ ਲੈ ਆਂਦਾ ਤੇ ਸੁਖਬੀਰ ਨੇ ਦੋਵਾਂ ਨੂੰ ਐਸਡੀ ਲਾ ਲਿਆ।
ਚੱਲ
ਇਹ ਵੀ ਮਤਲਬ ਜਿਹੜੇ ਬੰਦੇ ਪਾਰਟੀ ਛੱਡ ਕੇ ਜਾਂਦੇ, ਕੀ ਉਹਨਾਂ ਦੀ ਐਸੀ ਉਹਦੇ ਖਾਸੀਅਤ ਵੀ ਹੁੰਦੀ ਹੈ ਵੀ ਇਹਨਾਂ ਨੇ ਕੁਰਬਾਨੀ ਕੀਤੀ ਤੇ ਚੱਕ ਕੇ ਉਹਨਾਂ ਨੂੰ ਐਡੇ ਐਡੇ ਅਹੁਦੇ ਦੇ ਦਿੰਦੇ ਆ, ਐਡੇ ਵੱਡੇ ਵੱਡੇ ਅਹੁਦੇ ਦੇ ਦਿੰਦੇ ਆ, ਉਹ ਪਾਰਟੀਆਂ ਛੱਡ ਕੇ ਆਉਂਦੇ ਆ।
ਇਹ ਬਲਕਰਨ ਜੀ, ਇਸ ਤਰ੍ਹਾਂ ਕੁਝ ਇਨਸਾਨ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਕਾਬਲੀਅਤ ਹੁੰਦੀ ਹੈ, ਉਹ ਕਿਸੇ ਵੀ ਪਾਰਟੀ ਦੇ ਵਿੱਚ ਰਹਿਣ, ਉਹਨਾਂ ਦਾ ਜਿਹੜੀ ਕਾਬਲੀਅਤ ਹੈ ਉਹ ਚਮਕ ਕੇ ਅੱਗੇ ਆਉਂਦੀ ਹੈ। ਜਿਹੜੇ ਲੋਕ ਮਿਹਨਤ ਕਰਦੇ ਆ, ਕਾਬਲ ਹੁੰਦੇ ਆ, ਉਹ ਹਰ ਪਾਰਟੀ ਉਹਨਾਂ ਨੂੰ ਅੱਗੇ ਵਿਸ਼ੇਸ਼, ਕਿਉਂਕਿ ਜਦੋਂ ਤੱਕ ਮਿਹਨਤੀ ਬੰਦਾ, ਕਾਬਲ ਬੰਦਾ ਹੈ, ਉਹਨੇ ਆਪਦੀ ਪਾਰਟੀ ਦੇ ਵਿੱਚ ਵਿਸ਼ੇਸ਼ ਥਾਂ ਬਣਾਈ ਲੈਣੀ ਹੁੰਦੀ ਹੈ। ਲੇਕਿਨ ਬਹੁਤਿਆਂ ਦਾ ਕਿਰਦਾਰ ਡੁੱਬ ਜਾਂਦਾ ਹੈ, ਬਹੁਤੇ ਲੋਕ ਜਿਹੜੇ ਇਸ ਦੇ ਵਿੱਚ ਮਾਰ ਖਾ ਜਾਂਦੇ ਜਦੋਂ ਪਾਰਟੀ ਬਦਲਦੇ ਆ। ਮੈਂ ਤੁਹਾਨੂੰ ਗੱਲ ਦੱਸਦਾ ਹਾਂ ਵੀ ਕਾਂਗਰਸ ਪਾਰਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ, ਪੀ ਏ ਸੰਗਮਾ ਜਿਹੜੇ ਸਪੀਕਰ ਸੀ ਕਾਂਗਰਸ ਪਾਰਟੀ ਦੇ ਲੋਕ ਸਭਾ ਦੇ, ਤੇ ਸ਼ਰਦ ਪਵਾਰ, ਇਹ ਤੇ ਚੌਥਾ ਆਪਣੇ ਜਿਹੜੇ ਰਾਸ਼ਟਰਪਤੀ ਬਣੇ ਸੀ ਪਿੱਛੇ, ਉਹ ਇਹਨਾਂ ਤਿੰਨਾਂ ਚਾਰਾਂ ਆਦਮੀਆਂ ਦਾ ਬਰਾਬਰ ਦਾ ਕੱਦ ਸੀ। ਲੇਕਿਨ ਪੀ ਏ ਸੰਗਮਾ ਤੇ ਸ਼ਰਦ ਪਵਾਰ ਹੋਰੀ ਕਹਿੰਦੇ ਸੀ ਵੀ ਸਾਨੂੰ ਜਲਦੀ ਪ੍ਰਧਾਨ ਮੰਤਰੀ ਡਿਕਲੇਅਰ ਕਰੋ, ਕਾਂਗਰਸ ਪਾਰਟੀ ਨੂੰ ਆਖਦੇ ਸੀ। ਲੇਕਿਨ ਉਹਨਾਂ ਸਮਾਂ ਲੱਗਦਾ ਕਿਸੇ ਵੀ ਚੀਜ਼ ਦੇ ਵਿੱਚ ਕਿਸੇ ਨੂੰ ਕੋਈ ਰੁਤਬਾ ਦੇਣ ਲਈ, ਤਾਂ ਉਹਨਾਂ ਨੇ ਉਡੀਕ ਨਹੀਂ ਕੀਤੀ ਤੇ ਉਹਨੇ ਸ਼ਰਦ ਪਵਾਰ ਵਰਗਿਆਂ ਨੇ ਮਹਾਰਾਸ਼ਟਰ ਦੇ ਵਿੱਚ ਆਪਣੀਆਂ ਜਿਹੜੀਆਂ ਪਾਰਟੀਆਂ ਬਣਾ ਲਈਆਂ। ਲੇਕਿਨ ਡਾਕਟਰ ਮਨਮੋਹਨ ਸਿੰਘ ਕਾਂਗਰਸ ਪਾਰਟੀ ਦੇ ਨਾਲ ਵਫਾ ਨਿਭਾਉਂਦੇ ਹੋਏ ਲਾਸਟ ਤੱਕ ਚੱਲਿਆ ਤੇ ਉਹ ਪ੍ਰਧਾਨ ਮੰਤਰੀ ਬਣ ਗਿਆ। ਇਸ ਤਰ੍ਹਾਂ ਕਰਕੇ ਬਹੁਤੇ ਵਿਅਕਤੀਆਂ ਦਾ ਜਦੋਂ ਕਿਰਦਾਰ ਜਿਹੜਾ ਖਤਮ ਹੋ ਜਾਂਦਾ ਜਦੋਂ ਪਾਰਟੀ ਬਦਲਦੀ।
ਉਹ ਜਿਹੜਾ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣਿਆ ਸੀ, ਉਹ ਵੀ ਮਤਲਬ ਅਚਾਨਕ ਜਿਹੜਾ ਸੋਨੀਆ ਗਾਂਧੀ ਵੇ ਪ੍ਰਪੋਜ਼ ਕੀਤਾ ਤੇ ਸੋਨੀਆ ਗਾਂਧੀ ਨੇ ਬਾਕੀ ਪਾਰਟੀਆਂ ਨੇ ਵਿਰੋਧ ਕੀਤਾ ਵੀ ਇਹ ਵਿਦੇਸ਼ੀ ਹੈ, ਤੇ ਚਲੋ ਉਹਨਾਂ ਨੇ ਬੜੀ ਵੱਡੀ ਕੁਰਬਾਨੀ ਕੀਤੀ ਤੇ ਡਾਕਟਰ ਮਨਮੋਹਨ ਸਿੰਘ ਨੂੰ ਉਹਨਾਂ ਨੇ ਪ੍ਰਧਾਨ ਮੰਤਰੀ ਬਣਾਤਾ। ਪਰ ਇਹ ਲੀਡਰ ਤਾਂ ਪਾਰਟੀਆਂ ਬਦਲੀ ਜਾਂਦੇ ਆ, ਤੇ ਫਿਰ ਉੱਥੇ ਲੋਕ ਕੀ ਕਰਨ? ਲੋਕ ਤਾਂ ਇੱਕ ਪਾਸਿਓਂ ਕੁੱਟ ਖਾ ਕੇ ਉਹ ਕਹਿੰਦੇ ਹੁੰਦੇ ਹੁਣ ਸਾਡੀ ਪਾਰਟੀ ਆਈ ਤੇ ਅਸੀਂ ਹੁਣ ਮਤਲਬ ਸੌਖੇ ਹੋ ਜਾਂਗੇ, ਪਰ ਉਹੀ ਬੰਦਾ ਫਿਰ ਦੂਜੀ ਉਸੇ ਪਾਰਟੀ ਤੋਂ ਟਿਕਟ ਲੈ ਕੇ ਤੇ ਫਿਰ ਉਹੀ ਆ ਜਾਂਦਾ, ਫਿਰ ਉੱਥੇ ਲੋਕ ਕੀ ਕਰਨ?
ਦੇਖੋ ਜੀ, ਕੋਈ ਵੀ ਜਿਹੜੀ ਲੀਡਰਸ਼ਿਪ ਚੱਲਦੀ ਹੈ ਕਿਸੇ ਵਿਚਾਰਧਾਰਾ ਦੇ ਅਧੀਨ ਚੱਲਦੀ ਹੈ। ਪਾਰਟੀਆਂ, ਹੁਣ ਆਰ ਐਸ ਐਸ ਜਮਾਤ ਹੈ, ਉਹਦੀ ਵਿਚਾਰਧਾਰਾ ਆਪਣੀ ਹੈ, ਕਾਂਗਰਸ ਪਾਰਟੀ ਦੀ ਵਿਚਾਰਧਾਰਾ ਆਪਣੀ ਹੈ, ਕਮਿਊਨਿਸਟਾਂ ਦੀ ਵਿਚਾਰਧਾਰਾ ਆਪਣੀ ਹੈ। ਅਗਰ ਕੋਈ ਬੰਦਾ ਬਗੈਰ ਵਿਚਾਰਧਾਰਾ ਤੋਂ ਕਿਸੇ ਧੰਦੇ ਜਾਂ ਲਾਹੇ ਲਈ ਜੁੜਿਆ ਹੈ, ਉਹਨੂੰ ਤਾਂ ਮੈਂ ਇਨਸਾਨ ਹੀ ਨਹੀਂ ਕਹੂੰਗਾ, ਕਿਉਂਕਿ ਉਹਨੇ ਤਾਂ ਜਿਹੜਾ ਇਹਦੇ ਧੰਦੇ ਇਹਦੇ ਵਿੱਚੋਂ ਰਾਜਨੀਤਿਕ ਪਾਰਟੀਆਂ ਵਿੱਚੋਂ ਲਾਹਾ ਲੈਣਾ ਹੈ, ਪੈਸਾ ਕਮਾਉਣਾ ਹੈ। ਤੁਸੀਂ ਦੇਖਿਆ ਹੋਣਾ ਹੈ, ਮੋਹਨ ਸਿੰਘ ਤੁੜ ਸੀ, ਉਹਦੇ ਦੋ ਗਿੱਝੇ ਹੁੰਦੇ ਸੀਗੇ ਆਪਣੇ ਕਮੀਜ਼ ਦੇ, ਇੱਕ ਦੇ ਵਿੱਚ ਉਹ ਆਪਣੇ ਘਰ ਦੇ ਪੈਸੇ ਰੱਖਦਾ ਸੀ ਤੇ ਇੱਕ ਪੰਥ ਦੇ ਪੈਸੇ ਹੁੰਦੇ ਸੀ। ਇੱਕ ਵਾਰੀ ਉਹਦੇ ਬੇਟੇ ਨੇ ਦੋ ਰੁਪਏ ਮੰਗੇ, ਪੁਰਾਣੇ ਸਮੇਂ ਦੀ ਗੱਲ ਹੈ, ਤਾਂ ਉਹਨੇ ਜਦੋਂ ਜੀਬ ਗਿੱਜੇ ਦੇ ਵਿੱਚ ਖੀਸੇ ਦੇ ਵਿੱਚ ਹੱਥ ਮਾਰਿਆ ਤਾਂ ਉਹਦੇ ਵਿੱਚੋਂ ਕੋਈ ਪੈਸਾ ਨਾ ਨਿਕਲਿਆ, ਲੇਕਿਨ ਦੂਜਾ ਖੀਸਾ ਜਿਹੜਾ ਪੰਥ ਵਾਲਾ ਸੀ ਉਹ ਪੈਸੇ ਨਾਲ ਭਰਿਆ ਹੋਇਆ ਸੀ। ਤਾਂ ਉਹਦਾ ਪਰਿਵਾਰ ਦੇ ਮੈਂਬਰ ਤੇ ਉਹਦਾ ਬੇਟਾ ਆਂਦਾ ਵੀ ਸਾਨੂੰ ਇਹਦੇ ਵਿੱਚੋਂ ਦੇ ਦੇ ਪੈਸੇ ਦੋ ਰੁਪਏ। ਉਹ ਕਹਿੰਦਾ ਨਹੀਂ, ਇਹ ਤਾਂ ਪੰਥ ਦਾ ਪੈਸਾ ਹੈ, ਇਹ ਮੈਂ ਪਰਿਵਾਰ ਦਾ ਪੈਸਾ ਨਹੀਂ ਹੈਗਾ, ਇਸ ਕਰਕੇ ਮੈਂ ਦੇ ਨਹੀਂ ਸਕਦਾ। ਉਹ ਜਿਹੜੇ ਲੋਕ ਵਿਚਾਰਧਾਰਾ ਨਾਲ ਜੁੜੇ ਸੀ, ਉਹ ਅਕਾਲੀ ਦਲ ਦੇ ਵਿੱਚ ਅੱਜ ਵੀ ਮੋਹਨ ਸਿੰਘ ਤੁੜ ਦਾ ਨਾਮ ਲਿਆ ਜਾਂਦਾ ਹੈ। ਲੇਕਿਨ ਅੱਜ ਤੁਸੀਂ ਅਕਾਲੀ ਦਲ ਦੀ ਵਿਚਾਰਧਾਰਾ ਕੀ ਹੈ ਵੀ ਸਾਰਾ ਬਿਜ਼ਨਸ ਜਿਹੜੀ ਫੈਮਿਲੀ ਹੈ ਇਕੱਠੀ ਹੋ ਗਈ, ਸਾਰੇ ਲੋਕ ਬਿਜ਼ਨਸ ਦੇ ਵਿੱਚ ਇਕੱਠੇ ਹੋ ਗਏ, ਜਿਹੜੇ ਜਿਹੜੇ ਵੀ ਦੁਨੀਆ ਦੇ ਵੱਡੇ ਬਿਜ਼ਨਸਮੈਨ ਆ ਉਹ ਸਾਰੇ ਅਕਾਲੀ ਦਲ ਦੇ ਨਾਲ ਜੁਆਇੰਟ ਹੋ ਗਏ। ਤਾਂ ਫਿਰ ਅਕਾਲੀ ਦਲ ਦੀ ਅੱਜ ਜਿਹੜੀ ਛਵੀ ਹੈ ਉਹ ਖਤਮ ਹੋ ਜਾਂਦੀ ਹੈ। ਜਦੋਂ ਆਪਾਂ ਵਿਚਾਰਧਾਰਾ ਤੋਂ ਟੁੱਟਦੇ ਹਾਂ ਉਦੋਂ ਫਿਰ ਆਪਾਂ ਖਤਮ ਹੋ ਜਾਂਦੇ ਹਾਂ, ਕਿਉਂਕਿ ਜਦੋਂ ਤੱਕ ਪਾਰਟੀ ਕਿਸੇ ਕੋਈ ਵੀ ਪਾਰਟੀ ਹੈ ਉਹ ਵਿਚਾਰਧਾਰਾ ਦੇ ਸਿਰ ਤੇ ਜਿਉਂਦੀ ਹੈ। ਅੱਜ ਕੇਜਰੀਵਾਲ ਨੂੰ ਸਟਰਗਲ ਕਿਉਂ ਕਰਨਾ ਪੈ ਰਿਹਾ ਹੈ? ਕਿਉਂਕਿ ਉਹਦੀ ਕੋਈ ਵਿਚਾਰਧਾਰਾ ਨਹੀਂ। ਉਹ ਇੱਕ ਝੂਠ ਮਾਰ ਕੇ ਆਇਆ ਸੀ ਵੀ ਆਪਾਂ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨਾ ਹੈ, ਤਾਂ ਉਹਦੇ ਨਾਲ ਉਹ ਬੰਦੇ ਜੁੜ ਗਏ ਜਿਹੜੇ ਦੇਸ਼ ਨੂੰ ਸਨਮਾਨ ਦਿੰਦੇ ਸੀ ਕਿ ਭ੍ਰਿਸ਼ਟਾਚਾਰ ਵਾਕਈ ਕੇਜਰੀਵਾਲ ਗੱਲ ਠੀਕ ਕਰ ਰਿਹਾ। ਲੇਕਿਨ ਤੁਸੀਂ ਦੇਖੋ ਕੇਜਰੀਵਾਲ ਦੇ ਨਾਲ ਪ੍ਰਸ਼ਾਂਤ ਭੂਸ਼ਣ, ਕੁਮਾਰ ਵਿਸ਼ਵਾਸ, ਧਰਮਵੀਰ ਗਾਂਧੀ, ਸੁੱਚਾ ਸਿੰਘ ਛੋਟੇਪੁਰ, ਜਸਟਿਸ ਹੈਗੜੇ, ਭੂਸ਼ਣ ਕੁਮਾਰ, ਇਹ ਸਾਰੇ ਬੰਦੇ ਜਿਹੜੇ ਵਧੀਆ ਬੰਦੇ ਸੀ ਦੁਨੀਆ ਦੇ, ਆਪਣੇ ਭਾਰਤ ਦੇ ਬੰਦੇ ਜਿਹੜੇ ਕੇਜਰੀਵਾਲ ਨਾਲ ਜੁੜੇ ਸੀ, ਅੱਜ ਸਾਰੇ ਉਸ ਨੂੰ ਛੱਡ ਚੁੱਕੇ ਆ, ਕਿਉਂਕਿ ਜਿਹੜੀ ਭ੍ਰਿਸ਼ਟਾਚਾਰ ਵਾਲੀ ਉਹ ਵਿਚਾਰਧਾਰਾ ਨੂੰ ਲੈ ਕੇ ਆਇਆ ਸੀ, ਉਸ ਭ੍ਰਿਸ਼ਟਾਚਾਰ ਦੇ ਵਿੱਚ ਤਾਂ ਉਹਦੀ ਪਾਰਟੀ ਖੁਦ ਹੀ ਦਲਦਲ ਦੇ ਵਿੱਚ ਹੁਣ ਸਮਾਈ ਹੋਈ ਹੈ, ਜਿਹਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ ਅਦਾਲਤਾਂ ਦੇ ਵਿੱਚੋਂ। ਤਾਂ ਇਸ ਕਰਕੇ ਜਦੋਂ ਬੰਦਾ ਆਪਣੀ ਵਿਚਾਰਧਾਰਾ ਨਾਲੋਂ ਟੁੱਟ ਜਾਂਦਾ, ਫਿਰ ਉਹ ਪਾਰਟੀ ਦਾ ਖਾਤਮਾ ਵੀ ਤੈਅ ਆ। ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਦੇਖ ਲਿਓ, ਜਿਹੜੀ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਹੈ, ਇਹਦਾ ਜਿਹੜਾ ਖਾਤਮਾ ਤੈਅ ਹੈ, ਕਿਉਂਕਿ ਇਹਦੀ ਨੀਂਹ ਜਿਹੜੀ ਬੁਨਿਆਦ ਸੀ, ਵਿਚਾਰਧਾਰਾ ਸੀ, ਉਹ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਤੇ ਸੀ, ਲੇਕਿਨ ਅੱਜ ਉਹਦੀ ਪਾਰਟੀ ਭ੍ਰਿਸ਼ਟਾਚਾਰ ਦੇ ਵਿੱਚ ਘਿਰ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਪਿੱਛੇ ਹਟ ਜਾਣਗੇ, ਇਸ ਕਰਕੇ ਪਾਰਟੀ ਖਤਮ ਹੋ ਜਾਵੇਗੀ।
ਪਾਰਟੀ ਖਤਮ ਹੋ ਜਾਂਦੀ ਹੈ ਜਿਹਦੀ ਵਿਚਾਰਧਾਰਾ ਨਹੀਂ ਹੁੰਦੀ। ਇਹਦਾ ਮਤਲਬ ਇਹ ਹੈ ਵੀ ਜਿਹੜੀ ਕਾਂਗਰਸ ਹੁਣ ਡਾਊਨਫਾਲ ਜਾ ਰਹੀ ਹੈ, ਕਿਉਂਕਿ ਕਾਂਗਰਸ ਕਿਸੇ ਵੇਲੇ ਮਤਲਬ ਬੜੀ ਤਗੜੀ ਹੁੰਦੀ ਸੀ ਜਦੋਂ ਇੰਦਰਾ ਗਾਂਧੀ ਦਾ ਟਾਈਮ ਹੁੰਦੀ ਸੀ ਹੁੰਦਾ ਸੀ, ਜਾਂ ਬਾਅਦ ਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਸੀ, ਚਲੋ। ਤੇ ਅੱਜ ਜਿਹੜੀ ਹੈ ਕਾਂਗਰਸ ਉਹ ਚਾਲੀ ਪੰਤਾਲੀ ਸੀਟਾਂ ਤੇ ਸਿਮਟ ਕੇ ਰਹਿ ਗਈ, ਦੋ ਵਾਰੀ ਆਪਾਂ ਹੁਣ ਵੇਖਿਆ, ਤੇ ਕਾਂਗਰਸ ਬਾਕੀ ਸਾਰੇ ਸੂਬਿਆਂ ਦੇ ਵਿੱਚ ਵੀ ਜਿਹੜਾ ਕਾਂਗਰਸ ਦਾ ਸਫਾਇਆ ਹੁੰਦਾ ਜਾ ਰਿਹਾ। ਇਹਦਾ ਮਤਲਬ ਵੀ ਕਾਂਗਰਸ ਜਿਹੜੀ ਆਪਦੀ ਵਿਚਾਰਧਾਰਾ ਛੱਡ ਚੁੱਕੀ ਹੈ ਵੀ ਜਿਹੜੀ ਉਹ ਇੰਨਾ ਡਾਊਨ ਜਾ ਰਹੀ ਹੈ, ਤੇ ਮੋਦੀ ਦੀ ਵਿਚਾਰਧਾਰਾ ਜਿਹੜੀ ਉਹ ਬੜੀ ਕਾਇਮ ਹੈ, ਜਿਹੜਾ ਮੋਦੀ ਅਪ ਹੋ ਰਿਹਾ।
ਦੇਖੋ ਜੀ, ਮੋਦੀ ਨੇ ਜਿਹੜੀ ਨਾ ਧਰੁਵੀਕਰਨ ਲਈ ਵੋਟ ਇਕੱਠੀ ਕੀਤੀ ਹੈ, ਕਿਉਂਕਿ ਭਾਰਤ ਦੇ ਵਿੱਚ ਹਿੰਦੂਆਂ ਦੀ ਵੋਟ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੈ, ਤਾਂ ਉਹਨੇ ਜਿਹੜਾ ਵੋਟਾਂ ਦਾ ਧਰੁਵੀਕਰਨ ਕੀਤਾ ਉਹ ਤਾਂ ਇਸ ਵਾਰੀ ਜਿਹੜਾ ਦੋ ਵਾਰੀ ਜਿੱਤ ਗਿਆ। ਲੇਕਿਨ ਲੋਕਾਂ ਨੂੰ ਅੱਜ ਪਤਾ ਲੱਗਿਆ ਕਿ ਜਿਹੜਾ ਭਾਰਤ ਹੈ ਉਹਦੇ ਬਿਆਸੀ ਪਰਸੈਂਟ ਉਹਦੇ ਸਿਰ ਕਰਜ਼ਾ, ਜੇ ਭਾਰਤ ਦਾ ਪੂਰੇ ਮੁੱਲ ਇੱਕ ਰੁਪਇਆ ਗਿਣੀਏ ਤਾਂ ਬਿਆਸੀ ਪੈਸੇ ਤਾਂ ਆਪਾਂ ਕਰਜ਼ਾ ਲਈ ਬੈਠੇ ਹਾਂ। ਇਸ ਕਰਕੇ ਜਦੋਂ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗੇਗਾ ਤੇ ਭਾਜਪਾ ਨੂੰ ਵੀ ਲੋਕ ਜਿਹੜਾ ਛੱਡ ਦੇਣਗੇ, ਕਿਉਂਕਿ ਧਰਮ ਤੇ ਆਧਾਰਿਤ ਕੋਈ ਪਾਰਟੀ ਨਹੀਂ ਚੱਲ ਸਕਦੀ, ਧਰਮ ਤੇ ਆਧਾਰਿਤ, ਕਿਉਂਕਿ ਜਦੋਂ ਤੱਕ ਦੇਸ਼ ਦੇ ਵਿੱਚ ਡਿਵੈਲਪਮੈਂਟ ਨਾ ਹੋਊਗੀ, ਪੜ੍ਹਾਈ ਨਾ ਹੋਊਗਾ, ਸਿਹਤ ਸਿੱਖਿਆਵਾਂ ਨਾ ਹੋਣਗੀਆਂ, ਉਦੋਂ ਜ਼ਿਆਦਾ ਪਹਿਲ ਤਾਂ ਲੋਕ ਧਰਮ ਦੇ ਮੈਟਰ ਨੂੰ ਦਿੰਦੇ ਸਿਹਤ ਸਿੱਖਿਆ ਨਾਲੋਂ। ਇਸ ਕਰਕੇ ਤੁਸੀਂ ਦੇਖ ਲੈਣਾ ਕਿ ਮੈਂ ਤਾਂ ਇਹ ਗੱਲ ਕਹਿਣਾ ਵੀ ਕਾਂਗਰਸ ਤਾਂ ਫਿਰ ਵੀ ਇੱਕ ਸੌ ਚਾਲੀ ਸਾਲਾਂ ਦੇ ਵਿੱਚ ਮਤਲਬ ਕਿ ਜਿਉਂਦੀ, ਇੱਕ ਸੌ ਚਾਲੀ ਸਾਲ ਹੋ ਗਏ ਰਾਜ ਕਰਦੀ ਨੂੰ, ਮਤਲਬ ਕਿ ਇੱਕ ਸੌ ਚਾਲੀ ਸਾਲ ਹੋ ਗਏ ਪਾਰਟੀ ਦੀ ਨੀਂਹ ਬੁਨਿਆਦ ਰੱਖੀ ਨੂੰ, ਲੇਕਿਨ ਇਹ ਲੋਕ ਤਾਂ ਪੰਜ ਪੰਜ ਦਸ ਦਸ ਸਾਲਾਂ ਦੇ ਵਿੱਚ ਹੀ ਜਿਹੜਾ ਆਪਦਾ ਕਿਰਦਾਰ ਗਵਾ ਬੈਠੇ ਦੂਜੀਆਂ ਪਾਰਟੀਆਂ। ਔਰ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਵੀ ਜਿਹੜੀ ਪੂੰਜੀਵਾਦਤਾ ਹੈ ਉਹਨੂੰ ਬੜਾਵਾ ਮਿਲਿਆ ਹੈ। ਜਿਹੜੇ ਵਰਕਰ ਹੈ ਕਈ ਵਾਰ ਪਿੱਛੇ ਰਹਿ ਜਾਂਦੇ ਆ ਔਰ ਅਮੀਰ ਬੰਦੇ ਪੈਸੇ ਦੇ ਕੇ ਅੱਗੇ ਆ ਜਾਂਦੇ ਆ, ਤੇ ਉਹ ਜਦੋਂ ਵਰਕਰ ਦਾ ਮੁੱਲ ਨਹੀਂ ਪੈਂਦਾ ਤਾਂ ਉਸ ਕਰਕੇ ਕਿਤੇ ਨਾ ਕਿਤੇ ਕਈ ਸਟੇਟਾਂ ਦੇ ਵਿੱਚ ਕਾਂਗਰਸ ਵੀ ਜਿਹੜਾ ਇਸ ਗੱਲੋਂ ਮਾਰ ਖਾ ਰਹੀ ਹੈ, ਜਿਹੜਾ ਅੱਜ ਉਹਦੀਆਂ ਸੀਟਾਂ ਘਟਣੀਆਂ ਜਾਂ ਉਹਦੀ ਜਿਹੜੀ ਵਿਚਾਰਧਾਰਾ ਨਾਲੋਂ ਕਿਤੇ ਨਾ ਕਿਤੇ ਕਾਂਗਰਸ ਆਪਦੀ ਵਿਚਾਰਧਾਰਾ ਤੇ ਖੜੀ ਆ ਹਜੇ, ਲੇਕਿਨ ਕਿਤੇ ਨਾ ਕਿਤੇ ਜਿਹੜਾ ਜਦੋਂ ਸਟੇਟ ਦਾ ਕਿਸੇ ਨੂੰ ਸੀਐਮ ਬਣਾ ਦਿੱਤਾ ਜਾਂਦਾ ਹੈ ਤਾਂ ਫਿਰ ਆਪਦੀ ਮਨਮਰਜ਼ੀ ਕਰਦਾ ਹੈ, ਉਹਦੇ ਵਿੱਚ ਜਿਹੜਾ ਪਾਰਟੀ ਨੂੰ ਨੁਕਸਾਨ ਹੋ ਜਾਂਦਾ ਹੈ ਤੇ ਉਹ ਜਿਹੜੀ ਮਾਰ ਹੈ ਜਿਹੜੀ ਪੈ ਜਾਂਦੀ ਹੈ।
ਮੇਰਾ ਸਵਾਲ ਸੀ ਵੀ ਇੱਥੇ ਲੋਕ ਕੀ ਕਰਨ, ਲੋਕਾਂ ਨੂੰ ਕੀ ਕਰਨਾ ਚਾਹੀਦਾ? ਕਿਉਂਕਿ ਹੁਣ ਜਿਹੜੇ ਲੀਡਰ ਆ, ਕੱਲ ਮੈਂ ਇੱਕ ਗੋਲਡੀ, ਜਗਦੀਪ ਗੋਲਡੀ ਐਮਐਲਏ ਜਲਾਲਾਬਾਦ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਵੀ ਮੈਨੂੰ ਪੱਚੀ ਤੋਂ ਤੀਹ ਕਰੋੜ ਦੀ ਆਫਰ ਹੋਈ ਹੈ। ਉਹਨੇ ਸਾਈਪ੍ਰੈਸ ਦਾ ਨੰਬਰ ਵੀ ਕੱਢ ਕੇ ਰੱਖਤਾ ਵੀ ਇਸ ਨੰਬਰ ਤੋਂ ਮੈਨੂੰ ਕਾਲ ਆਈ ਹੈ। ਹੁਣ ਮੋਦੀ ਕੋਲੇ ਬੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਪੈਸੇ ਵੀ ਦੇ ਦਿੰਦੇ ਆ ਤੇ ਪੈਸੇ ਨਾਲ ਵੀ ਖਰੀਦੇ ਜਾ ਸਕਦੇ ਆ। ਕੁਝ ਹਿੰਦੂਤਵ ਦਾ ਪੱਤਾ ਵੀ ਜਿਹੜਾ ਹੁਣ ਰਾਮ ਮੰਦਰ ਦਾ ਉਹ ਵੀ ਉਹਨਾਂ ਨੇ ਖੇਡਿਆ ਤੇ ਲਾਲਚ ਵੀ ਉਹਨਾਂ ਨੂੰ ਦਿੱਤਾ ਜਾਂਦਾ। ਉੱਥੇ ਲੀਡਰ ਤਾਂ ਫਿਰ ਵਿਕ ਜਾਂਦੇ ਆ, ਇਸ ਤਰ੍ਹਾਂ ਵਿਕ ਜਾਂਦੇ ਆ, ਤੇ ਉਹਦੇ ਕੋਲੇ ਫੰਡ ਵੀ ਬੜਾ, ਜਿਹੜੇ ਵੱਡੇ ਵੱਡੇ ਮਤਲਬ ਕਾਰਪੋਰੇਟ ਬੰਦੇ ਉਹਨੂੰ ਪੈਸੇ ਦਿੰਦੇ ਆ, ਉਹਦੇ ਨਾਲ ਉਹ ਵੋਟਾਂ ਵੀ ਖਰੀਦਦੇ ਆ, ਹੋਰ ਵੀ ਇਲੈਕਸ਼ਨ ਦੇ ਵਿੱਚ ਬਹੁਤ ਖਰਚ ਆਉਂਦਾ। ਤੇ ਫਿਰ ਲੋਕ ਇੱਥੇ ਕੀ ਕਰਨ? ਲੋਕ ਤਾਂ ਪਿਸਦੇ ਜਾ ਰਹੇ ਆ ਨਾ, ਲੋਕਾਂ ਨੂੰ ਕੀ ਕਰਨਾ ਚਾਹੀਦਾ? ਬੰਦੇ ਵਿਕ ਜਾਂਦੇ ਆ, ਵਿਕ ਕੇ ਫੇਰ ਉੱਤੇ ਸਾਡੇ ਸਿਰ ਤੇ ਪੈਂਦੇ ਆ।
ਲੋਕਾਂ ਨੂੰ ਕੀ ਕਰਨਾ ਚਾਹੀਦਾ?
ਲੋਕਾਂ ਨੂੰ ਇਹ ਬਿਲਕੁਲ ਜਿਹੜਾ ਬੰਦਾ ਆਪਦੀ ਵਿਚਾਰਧਾਰਾ ਤੋਂ ਹਟ ਕੇ ਦੂਸਰੀ ਪਾਰਟੀ ਜੁਆਇਨ ਕਰਦਾ ਹੈ ਜਾਂ ਆਪਣੀ ਪਹਿਲਾਂ ਵਾਲੀ ਪਾਰਟੀ ਨੂੰ ਛੱਡ ਕੇ ਜਾਂਦਾ, ਆਪਣੇ ਲਾਲਚ ਹਿੱਤ ਜਾਂਦਾ ਹੈ, ਮੈਂ ਲੋਕਾਂ ਨੂੰ ਇਹੀ ਕਹੂੰਗਾ ਵੀ ਉਹਨਾਂ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਕਿਉਂਕਿ ਉਹ ਲੋਕ ਜਿਹੜਾ ਤੁਹਾਡਾ ਕੁਝ ਨਹੀਂ ਸਵਾਰਨਗੇ, ਉਹ ਆਪਦਾ ਨਫਾ ਨੁਕਸਾਨ ਹੀ ਵੇਖਦੇ ਆ। ਲੋਕਾਂ ਦਾ ਉਹਨਾਂ ਦੇ ਪ੍ਰਤੀ ਦਰਦ ਨਹੀਂ ਹੁੰਦਾ। ਜਿਹੜਾ ਕੋਈ ਪਾਰਟੀ ਛੱਡ ਕੇ ਜਾਂਦਾ, ਉਹ ਸਿਰਫ ਆਪਣੇ ਲਈ ਪਾਰਟੀਆਂ ਬਦਲਦਾ ਹੈ, ਲੋਕਾਂ ਦੇ ਹਿੱਤ ਵਿੱਚ ਉਹ ਬੰਦਾ ਫਾਇਦਾ ਨਹੀਂ ਕਰ ਸਕਦਾ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਹੁਣ ਫਰਜ਼ ਕਰ ਲਓ ਵੀ ਬੰਦਾ ਕੋਈ ਕਾਂਗਰਸ ਪਾਰਟੀ ਦੇ ਵਿੱਚ ਆ ਜਾਂਦਾ, ਕਿਉਂ ਆਏ ਵੀ ਬੜੇ ਆ, ਕਾਂਗਰਸ ਪਾਰਟੀ ਦੇ ਵਿੱਚ ਆਏ ਆ ਤੇ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਗਈਆਂ ਤੇ ਉਹ ਜਿਹੜੇ ਜਿੱਤੇ ਵੀ ਹੈ ਤੇ ਉਹ ਮਿਨਿਸਟਰ ਵੀ ਬਣੇ ਆ, ਤੇ ਉਹ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਇਹ ਕੰਮ ਹੋਇਆ, ਇਹ ਵੀ ਦੂਜੀਆਂ ਪਾਰਟੀਆਂ ਵਾਂਗੂ ਹੀ ਗਲਤ ਫਿਰ ਹੋ ਗਿਆ।
ਦੇਖੋ ਜੀ, ਇਹ ਤਾਂ ਜ਼ਰੂਰ ਜਿਹੜਾ ਬੰਦਾ ਉਦੋਂ ਪਹਿਲਾਂ ਕਿਤੇ ਨਾ ਕਿਤੇ ਕੰਮ ਕਰ ਰਿਹਾ ਹੁੰਦਾ ਹਲਕੇ ਚ ਆਪਦੇ ਚ, ਤਾਂ ਉਹਦੇ ਮਨ ਨੂੰ ਠੇਸ ਲੱਗਦੀ ਹੈ। ਤਾਂ ਉਹਦੇ ਨਾਲ ਕੀ ਹੁੰਦਾ ਹੈ, ਆਮ ਲੋਕ ਵੀ ਇਹ ਚੀਜ਼ ਦੇਖਦੇ ਹੁੰਦੇ ਵੀ ਆਹ ਬੰਦਾ ਬੜੇ ਲੰਮੇ ਸਮੇਂ ਤੋਂ ਇਸ ਪਾਰਟੀ ਦੀ ਸੇਵਾ ਕਰ ਰਿਹਾ ਹੈ, ਇਹਨੂੰ ਟਿਕਟ ਦਿੱਤੀ ਨਹੀਂ ਗਈ, ਦੂਸਰੇ ਬੰਦੇ ਨੂੰ ਜਦੋਂ ਟਿਕਟ ਦਿੱਤੀ ਜਾਂਦੀ ਹੈ, ਤਾਂ ਮੇਰਾ ਵਿਚਾਰ ਇਹ ਹੈ ਵੀ ਨਹੀਂ ਵੋਟ ਪਾਉਣੀ ਚਾਹੀਦੀ, ਕਿਉਂਕਿ ਹਮੇਸ਼ਾ ਪਹਿਲਾਂ ਉਸ ਬੰਦੇ ਨੂੰ ਦਸ ਵੀਹ ਸਾਲ ਪਰਖ ਲੈਣਾ ਚਾਹੀਦਾ, ਉਸ ਤੋਂ ਬਾਅਦ ਟਿਕਟ ਦੇਣੀ ਚਾਹੀਦੀ।
ਵੋਟ ਨਹੀਂ ਪਾਉਣੀ ਚਾਹੀਦੀ। ਫਰਜ਼ ਕਰੋ ਇੱਕ ਪਾਸੇ ਕਾਂਗਰਸ ਦੇ ਵਿੱਚ ਨਵਾਂ ਬੰਦਾ ਆ ਕੇ ਉਹ ਇਲੈਕਸ਼ਨ ਲੜਦਾ ਹੈ, ਪਾਰਟੀ ਉਹਨੂੰ ਲੈ ਕੇ ਆਉਂਦੀ ਹੈ, ਦੂਜੇ ਪਾਸੇ ਅਕਾਲੀ ਦਲ ਖੜਾ ਹੈ, ਤੀਜੇ ਪਾਸੇ ਬੀਜੇਪੀ ਖੜੀ ਹੈ, ਇਸ ਤਰ੍ਹਾਂ ਉਹ ਮਤਲਬ ਚੌਥੇ ਪਾਸੇ ਆਮ ਆਦਮੀ ਪਾਰਟੀ ਖੜੀ ਹੈ। ਫਿਰ ਜਿਹੜਾ ਕਾਂਗਰਸੀ ਵਰਕਰ ਹੈ ਉਹ ਫਿਰ ਕੀ ਕਰੇ? ਜੇ ਨਾ ਵੋਟ ਪਾਊਗਾ ਤੇ ਦੂਜਿਆਂ ਨੇ ਕਿਸੇ ਨਾ ਕਿਸੇ ਨੇ ਜਿੱਤੀ ਜਾਣਾ, ਤੇ ਫਿਰ ਉੱਥੇ ਉਹ ਵਰਕਰ ਕੀ ਕਰੇ?
ਦੇਖੋ ਜੀ, ਇਹ ਤਾਂ ਪਾਰਟੀਆਂ ਨੂੰ ਸੋਚਣਾ ਚਾਹੀਦਾ ਹੈ, ਜਿੱਥੋਂ ਤੱਕ ਮਤਲਬ ਕਿ ਅਸੀਂ ਨਵੇਂ ਬੰਦੇ ਨੂੰ ਲੜਾਉਣੇ ਆ ਤੇ ਜਿਹੜੇ ਪੁਰਾਣੇ ਬੰਦੇ ਆ, ਅੱਜ ਜਾਖੜ ਸਾਹਿਬ ਦੇ ਪ੍ਰਧਾਨ ਬਣਨ ਨਾਲ ਜਿਹੜੀ ਬੀਜੇਪੀ ਦੇ ਪੁਰਾਣਾ ਸਾਰਾ ਕਾਡਰ ਨਾਰਾਜ਼ ਹੋਇਆ ਪਿਆ, ਤਾਂ ਬੀਜੇਪੀ ਦੇ ਫਿਰ ਪੰਜਾਬ ਦੇ ਵਿੱਚ ਪੈਰ ਕਿਵੇਂ ਲੱਗਣਗੇ? ਹਵਾ 'ਚ ਪੈਰ ਨਹੀਂ ਲੱਗਣੇ, ਕਾਡਰ ਨੇ ਪੈਰ ਲਾਉਣੇ ਆ ਔਰ ਕਾਡਰ ਉਹ ਨਾਰਾਜ਼ ਹੈ ਬੀਜੇਪੀ ਦਾ। ਐਸੇ ਤਰ੍ਹਾਂ ਹੀ ਜਦੋਂ ਹੋਰ ਕਿਸੇ ਪਾਰਟੀ 'ਚ ਕੋਈ ਨਵਾਂ ਬੰਦਾ ਆ ਕੇ ਚੋਣ ਲੜਦਾ ਹੈ, ਪੁਰਾਣਿਆਂ ਦੇ ਉੱਤੇ ਬਿਠਾਇਆ ਜਾਂਦਾ ਸਿਰ ਤੇ, ਤਾਂ ਫਿਰ ਉਹ ਥੱਲੜਾ ਕਾਡਰ ਨਾਰਾਜ਼ ਹੋ ਜਾਂਦਾ ਤੇ ਬੇਸਿਕਲੀ ਲੰਮੇ ਸਮੇਂ ਲਈ ਜਿਹੜਾ ਪਾਰਟੀ ਦਾ ਜਿਹੜਾ ਕਾਡਰ ਖਰਾਬ ਹੁੰਦਾ ਹੈ ਤੇ ਨਾਲੇ ਪਾਰਟੀ ਨੂੰ ਨੁਕਸਾਨ ਹੁੰਦਾ ਹੈ।